ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਤੇਰਾਂ ਅਪ੍ਰੈਲ ਸੰਨ ਉੱਨੀ ਸੌ ਉੱਨੀ, ਵਿਸਾਖੀ ਵਾਲਾ ਦਿਨ, ਦਿਨ ਐਤਵਾਰ। ਇਹ ਦਿਨ ਭਾਰਤ ਵਿੱਚ ਕਦੇ ਭੁਲਾਇਆ ਨਹੀਂ ਜਾ ਸਕਦਾ, ਯਕੀਨਨ ਪੰਜਾਬ ਵਿੱਚ ਤਾਂ ਕਦੇ ਨਹੀਂ। ਇਸ ਦਿਨ ਜੋ ਹੋਇਆ, ਜਦੋਂ ਅਸੀਂ ਯਾਦ ਕਰਦੇ ਹਾਂ, ਅੱਜ ਵੀ ਅੱਖਾਂ ਭਰ ਜਾਂਦੀਆਂ ਨੇ। sakajallianwalabagh, ਅੱਜ ਤੁਹਾਨੂੰ ਜਲ੍ਹਿਆਂਵਾਲੇ ਬਾਗ਼ ਦਾ ਸਾਕਾ ਉਸ ਬਾਰੇ ਦੱਸਦੇ ਹਾਂ, ਜਦੋਂ ਜਨਰਲ ਡਾਇਰ ਨੇ ਨਿਹੱਥਿਆਂ ਤੇ ਗੋਲੀਬਾਰੀ ਕੀਤੀ ਤੇ ਕਈ ਸੈਂਕੜੇ ਨਿਹੱਥਿਆਂ ਨੂੰ ਸ਼ਹੀਦ ਕਰ ਦਿੱਤਾ। ਤੇਰਾਂ ਅਪ੍ਰੈਲ ਸੰਨ ਉੱਨੀ ਸੌ ਉੱਨੀ ਨੂੰ ਸਾਕਾ ਜੋ ਵਾਪਰਿਆ, ਜਦੋਂ ਜਨਰਲ ਡਾਇਰ ਦਾਖਲ ਹੁੰਦਾ ਤਾਂ ਇਸ ਜਗ੍ਹਾ ਤੋਂ ਜਿਹੜੀ ਗੋਲੀ ਚਲਾਈ ਜਾਂਦੀ ਹੈ, ਇਸੇ ਜਗ੍ਹਾ ਤੋਂ ਫਾਇਰਿੰਗ ਸ਼ੁਰੂ ਹੋਈ ਤੇ ਉਦੋਂ ਤੱਕ ਫਾਇਰਿੰਗ ਹੁੰਦੀ ਰਹੀ ਜਦੋਂ ਤੱਕ ਸਾਰੇ ਢੇਰ ਹੋ ਕੇ ਡਿੱਗ ਨਹੀਂ ਗਏ। ਸੋਲਾਂ ਸੌ ਤੋਂ ਜ਼ਿਆਦਾ ਗੋਲੀਆਂ ਚੱਲੀਆਂ ਤੇ ਹਜ਼ਾਰ ਦੇ ਕਰੀਬ ਜੋ ਮੌਤਾਂ ਹੋਈਆਂ ਨੇ, ਫਿਲਹਾਲ ਕਿਤਾਬਾਂ ਵਿੱਚ ਘੱਟ ਲਿਖਿਆ। ਔਰ ਇਸ ਜਗ੍ਹਾ ਤੋਂ ਗੋਲੀ ਚਲਾਈ ਗਈ ਸੀ ਤਾਂ ਰਾਇਲਟ ਐਕਟ ਦਾ ਵਿਰੋਧ ਕਰਦੇ ਉਸ ਸਮੇਂ ਦਸ ਤੋਂ ਪੰਦਰਾਂ ਹਜ਼ਾਰ ਦੇ ਕਰੀਬ ਜੋ ਸੁਤੰਤਰਤਾ ਸੈਨਾਨੀ ਸੀ, ਉਹਨਾਂ ਵੱਲੋਂ ਇਕੱਠ ਕੀਤਾ ਗਿਆ ਸੀ। ਵਿਸਾਖੀ ਵਾਲਾ ਦਿਨ ਸੀ, ਨੇੜੇ ਹਰਮੰਦਰ ਸਾਹਿਬ ਹੈ, ਜਿਸ ਕਰਕੇ ਆਸ-ਪਾਸ ਦੀ ਸੰਗਤ, ਬਾਕੀ ਆਉਂਦਾ ਜਾਂਦਾ ਇਕੱਠ ਵੀ ਇੱਥੇ ਰੁਕਿਆ। ਨਹੀਂ ਸੀ ਪਤਾ ਕਿ ਜਨਰਲ ਡਾਇਰ ਨੇ ਇਸ ਤਰ੍ਹਾਂ ਦਾ ਤਸ਼ੱਦਦ ਕਰਨਾ। ਸੋ ਆਓ ਤੁਹਾਨੂੰ ਹੁਣ ਬਾਕੀ ਇਤਿਹਾਸ ਦੇ ਉਹ ਪੰਨੇ ਦਿਖਾਉਂਦੇ ਹਾਂ ਜੋ ਅਸੀਂ ਅੱਜ ਵੀ ਪੜ੍ਹ ਕੇ ਰੋ ਪੈਂਦੇ ਹਾਂ।
JallianwalaBagh ਸਾਕਾ ਜੋ ਕਿ ਦੇਸ਼ ਦੇ ਸੁਤੰਤਰਤਾ ਅੰਦੋਲਨ ਦੇ ਵਿੱਚ ਇੱਕ ਬੜੀ ਹੀ ਮਹੱਤਵਪੂਰਨ ਥਾਂ ਰੱਖਦਾ ਆ। ਇਹ ਸਾਕਾ amritsar ਦੀ ਧਰਤੀ ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਾਲੇ ਦਿਨ ਵਾਪਰਿਆ, ਪਰ ਇਸ ਦੀ ਭੂਮਿਕਾ ਜਿਹੜੀ ਹੈਗੀ ਹੈ ਜਾਂ ਜੋ ਇਸ ਸਾਕੇ ਵੱਲ ਘਟਨਾਵਾਂ ਲੈ ਕੇ ਜਾ ਰਹੀਆਂ ਸੀਗੀਆਂ, ਉਹ ਘਟਨਾਵਾਂ ਜਿਹੜੇ ਜਿਹੜੀਆਂ ਨੇ ਉਹ ਪੰਜਾਬ ਵਿੱਚ ਔਰ ਦੇਸ਼ ਵਿੱਚ ਜਿਸ ਕਿਸਮ ਦੇ ਹਾਲਾਤ ਬਣ ਰਹੇ ਸੀਗੇ ਆਜ਼ਾਦੀ ਦੇ ਅੰਦੋਲਨ ਦੇ ਦੌਰਾਨ, ਉਹ ਇਤਿਹਾਸ ਦੇ ਜਿਹੜੀਆਂ ਘਟਨਾਵਾਂ ਨੇ ਇਸ ਸਾਕੇ ਵੱਲ ਸਾਨੂੰ ਲੈ ਕੇ ਜਾ ਰਹੀਆਂ ਸੀਗੀਆਂ। ਉਹਨਾਂ ਵਿੱਚੋਂ ਉੱਨੀ ਸੌ ਸੱਤ ਦੀ ਪਗੜੀ ਸੰਭਾਲ ਜੱਟਾ ਲਹਿਰ, ਚਾਹੇ ਗਦਰ ਮੂਵਮੈਂਟ, ਚਾਹੇ ਅਕਾਲੀ ਲਹਿਰ, ਇਹ ਸਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਲਹਿਰਾਂ ਸੀਗੀਆਂ, ਇਹ ਕੁੱਲ ਮਿਲਾ ਕੇ ਲੋਕਾਂ ਵਿੱਚ ਅੰਗਰੇਜ਼ੀ ਹਕੂਮਤ ਦੇ ਖਿਲਾਫ ਇੱਕ ਚੇਤਨਤਾ ਪੈਦਾ ਕਰ ਰਹੀਆਂ ਸੀ। ਔਰ ਇਸ ਸਮੇਂ ਤੇ ਇਹ ਦੇਖਿਆ ਗਿਆ ਕਿ ਜਦੋਂ ਰੌਲਟ ਰੌਲਟ ਐਕਟ ਅੰਗਰੇਜ਼ ਪਾਸ ਕਰਦਾ ਆ, ਅੰਗਰੇਜ਼ੀ ਸਰਕਾਰ ਰੌਲਟ ਐਕਟ ਪਾਸ ਕਰਦੀ ਹੈ, ਜਿਹੜੀ ਕਿ ਇੱਕ ਐਸਾ ਕਾਨੂੰਨ ਹੈ ਜਿਸ ਦੇ ਤਹਿਤ ਬਗੈਰ ਕਿਸੇ ਦਲੀਲ ਅਪੀਲ ਦੇ, ਕੇਵਲ ਸ਼ੱਕ ਦੇ ਬਿਨਾ ਤੇ, ਕਿਸੇ ਵੀ ਕਾਰਵਾਈ ਤੋਂ ਬਗੈਰ ਦੋ ਸਾਲ ਲਈ ਕਿਸੇ ਨੂੰ ਵੀ ਕੈਦ ਕੀਤਾ ਜਾ ਸਕਦਾ ਹੈ। ਇਹ ਘਟਨਾਵਾਂ ਇਨਕਲਾਬੀ ਜੋ ਅੰਦੋਲਨ ਚੱਲ ਰਹੇ ਸੀਗੇ ਦੇਸ਼ ਭਰ ਵਿੱਚ ਔਰ ਜੋ ਪੰਜਾਬ 'ਚ, ਜਿਸ ਤਰ੍ਹਾਂ ਮੈਂ ਦੱਸਿਆ ਕਿ ਇੱਕ ਚੇਤਨਤਾ ਪੈਦਾ ਹੋ ਰਹੀ ਸੀ, ਸਮਾਜ ਦੇ ਵਿੱਚ ਉਥਲ-ਪੁਥਲ ਸੀ ਔਰ ਇਸ ਕਿਸਮ ਦੀ ਜਿਹੜੀ ਅੰਗਰੇਜ਼ੀ ਹਕੂਮਤ ਦੇ ਖਿਲਾਫ ਜੋ ਰੋਸ ਸੀ ਲੋਕਾਂ ਦੇ ਮਨਾਂ ਦੇ ਵਿੱਚ, ਖਾਸ ਕਰਕੇ ਜਿਹੜਾ ਪਹਿਲਾ ਵਿਸ਼ਵ ਯੁੱਧ ਹੈ ਉਸ ਦੇ ਦੌਰਾਨ ਜਿਸ ਕਿਸਮ ਦੇ ਆਰਥਿਕ ਔਰ ਰਾਜਨੀਤਿਕ ਸਮਾਜਿਕ ਹਾਲਾਤ ਬਣ ਜਾਂਦੇ ਨੇ, ਉਸ ਤੋਂ ਵੀ ਲੋਕ ਪਰੇਸ਼ਾਨ ਨੇ। ਇਸ ਕਿਸਮ ਦਾ ਰੋਸ ਜੋ ਪੈਦਾ ਹੁੰਦਾ ਆ ਔਰ ਫਿਰ ਰੌਲਟ ਐਕਟ ਦਾ ਆਉਣਾ, ਰੌਲਟ ਐਕਟ ਲੋਕਾਂ ਨੂੰ ਦਬਾਉਣ ਵਾਸਤੇ, ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇੱਕ ਕਾਨੂੰਨ ਦੇ ਰੂਪ ਵਿੱਚ ਪਾਸ ਹੁੰਦਾ ਹੈ। ਇਸ ਦਾ ਰੋਸ, ਇਸ ਦਾ ਵਿਰੋਧ ਕੀਤਾ ਜਾਂਦਾ ਆ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ ਇਸ ਦਾ ਵਿਰੋਧ ਹੋ ਰਿਹਾ ਵਾ। ਔਰ ਇਸ ਦੌਰਾਨ ਅੰਮ੍ਰਿਤਸਰ ਦੇ ਵਿੱਚ ਜੋ ਦੋ ਮਹਾਨ ਸੁਤੰਤਰਤਾ ਸੈਨਾਨੀ ਸੀਗੇ, ਜਿਹੜੇ ਬੜੇ ਹਰਮਨ ਪਿਆਰੇ ਨੇਤਾ ਅੰਮ੍ਰਿਤਸਰ ਦੇ, ਡਾਕਟਰ ਸਤਿਆਪਾਲ ਔਰ ਸੈਫੁਦੀਨ ਕਿਚਲੂ, ਇਹ ਇਸ ਮੂਵਮੈਂਟ ਨੂੰ, ਰੌਲਟ ਐਕਟ ਦੇ ਅਗੇਂਸਟ ਮੂਵਮੈਂਟ ਨੂੰ ਲੀਡ ਕਰਦੇ ਨੇ। ਔਰ ਅੰਮ੍ਰਿਤਸਰ ਦੇ ਵਿੱਚ ਬਗੈਰ ਕਿਸੇ ਧਰਮ, ਬਗੈਰ ਕਿਸੇ ਜਾਤੀ, ਕਿਸੇ ਵੀ ਫਿਰਕੂ ਭਾਵਨਾ ਤੋਂ ਉੱਪਰ ਉੱਠ ਕੇ ਲੋਕ ਰਲ ਕੇ, ਡਟ ਕੇ ਇਹਨਾਂ ਸੁਤੰਤਰਤਾ ਸੈਨਾਨੀਆਂ ਦੇ ਨਾਲ ਰਲਦੇ ਨੇ ਔਰ ਰੌਲਟ ਐਕਟ ਦੇ ਅਗੇਂਸਟ ਮੁਜ਼ਾਹਿਰੇ ਕਰਦੇ ਨੇ, ਧਰਨੇ ਦਿੰਦੇ ਨੇ। ਉਸ ਦੇ ਨਤੀਜੇ ਵਜੋਂ ਜਿਹੜਾ ਵਾ ਉਹ ਅੰਮ੍ਰਿਤਸਰ ਦਾ ਪ੍ਰਸ਼ਾਸਨ, ਜੋ ਡੀਸੀ ਹੈ, ਉਹ ਕਾਫੀ ਜ਼ਿਆਦਾ ਉਹ ਹੁਣ ਇਸ ਗੱਲ ਤੋਂ ਪਰੇਸ਼ਾਨ, ਜੋ ਜਨਰਲ ਲੈਫਟੀਨੈਂਟ ਜਨਰਲ ਪੰਜਾਬ ਦੇ ਮਾਈਕਲ ਓਡਵਾਇਰ, ਉਹ ਵੀ ਇਹ ਸਾਰੀਆਂ ਹਾਲਾਤਾਂ ਦਾ ਜਾਇਜ਼ਾ ਲੈਂਦੇ ਨੇ ਔਰ ਉਹਨਾਂ ਨੂੰ ਲੱਗਦਾ ਆ ਕਿ ਇਸ ਕਿਸਮ ਦਾ ਜੋ ਮਾਹੌਲ ਬਣ ਰਿਹਾ ਵਾ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਮੋਹਰੀ ਹੈ, ਔਰ ਇਸ ਕਿਸਮ ਦੇ ਮਾਹੌਲ ਦੇ ਨਾਲ ਜਿਹੜਾ ਵਾ ਉਹ ਪ੍ਰਸ਼ਾਸਨ ਲਈ ਬੜੇ ਵੱਡੇ ਪੱਧਰ ਤੇ ਮੁਸ਼ਕਿਲ ਪੈਦਾ ਹੋ ਸਕਦੀ ਹੈ, ਅੰਗਰੇਜ਼ੀ ਸਰਕਾਰ ਲਈ, ਅੰਗਰੇਜ਼ੀ ਹਕੂਮਤ ਲਈ ਮੁਸ਼ਕਿਲ ਪੈਦਾ ਹੋ ਸਕਦੀ ਹੈ ਔਰ ਉਹ ਸਖਤ ਕਾਰਵਾਈ ਕਰਨ ਦਾ ਇਰਾਦਾ ਕਰਦੇ ਨੇ। ਨੌਂ ਅਪ੍ਰੈਲ ਵਾਲੇ ਦਿਨ, ਜਦੋਂ ਰਾਮਨਵਮੀ ਵਾਲੇ ਦਿਨ ਜਿਹੜਾ ਵਾ ਉਹ ਇੱਕ ਮੁਜ਼ਾਹਰਾ ਕੀਤਾ ਜਾਂਦਾ ਹੈ ਲੋਕਾਂ ਵੱਲੋਂ ਡੀਸੀ ਦਫ਼ਤਰ ਤੱਕ, ਜਿਹਦੇ ਵਿੱਚ ਹਿੰਦੂ ਮੁਸਲਮਾਨ ਸਭ ਜਿਹੜਾ ਹੈ ਰਲ ਕੇ ਡੀਸੀ ਦਫ਼ਤਰ ਤੱਕ ਜਿਹੜਾ ਹੈ ਰੋਸ ਮਾਰਚ ਕਰਦੇ ਨੇ। ਉਸ ਦੌਰਾਨ ਜਿਹੜਾ ਹੈ ਇਹ ਅਹਿਸਾਸ ਜਦੋਂ ਹੋ ਗਿਆ ਹੁਣ ਅੰਗਰੇਜ਼ੀ ਹਕੂਮਤ ਨੂੰ, ਤਾਂ ਫਿਰ ਡਾਕਟਰ ਸਤਿਆਪਾਲ ਔਰ ਸੈਫੁਦੀਨ ਕਿਚਲੂ ਨੂੰ ਗ੍ਰਿਫਤਾਰ ਕਰਨ ਕਰ ਦਿੱਤਾ ਜਾਂਦਾ ਹੈ। ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਾਸੀਆਂ ਵਿੱਚ ਹੋਰ ਜ਼ਿਆਦਾ ਵਿਰੋਧ ਔਰ ਰੋਸ ਦੀ ਭਾਵਨਾ ਪੈਦਾ ਕਰਦੀ ਹੈ ਔਰ ਜਿਹੜਾ ਉੱਚਾ ਪੁਲ ਹੈ, ਜਿਹਨੂੰ ਅਸੀਂ ਕਹਿੰਦੇ ਆ ਭੰਡਾਰੀ ਪੁਲ, ਉੱਥੇ ਦਸ ਅਪ੍ਰੈਲ ਵਾਲੇ ਦਿਨ ਲੋਕ ਜਿਹੜੇ ਨੇ ਉਹ ਇਕੱਠੇ ਹੁੰਦੇ ਨੇ ਔਰ ਧਰਨਾ ਦਿੰਦੇ ਨੇ, ਵਿਰੋਧ ਕਰਦੇ ਨੇ। ਦੋਨਾਂ ਹੀ ਹਰਮਨ ਪਿਆਰੇ ਆਗੂਆਂ ਦੀ ਗ੍ਰਿਫਤਾਰੀ ਦਾ ਵਿਰੋਧ ਹੁੰਦਾ ਹੈ ਔਰ ਇਸ ਸਮੇਂ ਤੇ ਜਿਹੜਾ ਵਾ ਉਹ ਇਹਨਾਂ ਤੇ ਇਸ ਧਰਨੇ ਨੂੰ ਚੁੱਕਣ ਲਈ ਜਿਹੜਾ ਹੈ ਉਹ ਗੋਲੀ ਦਾ ਵੀ ਸਹਾਰਾ ਲਿਆ ਜਾਂਦਾ ਹੈ, ਗੋਲੀਬਾਰੀ ਕੀਤੀ ਜਾਂਦੀ ਹੈ। ਇਹਦੇ ਵਿੱਚ ਵੀ ਜਿਹੜਾ ਵਾ ਉਹ ਕਈ ਨੌਜਵਾਨ ਜਿਹੜੇ ਨੇ ਉਹ ਆਪਣੀ ਜਾਨ ਗਵਾ ਬੈਠਦੇ ਨੇ। ਹਾਲਾਤ ਅੰਮ੍ਰਿਤਸਰ ਦੇ ਵਿੱਚ ਬੜੇ ਸੈਂਸਿਟਿਵ ਹੋ ਜਾਂਦੇ ਨੇ ਔਰ ਇਸ ਇਹਨਾਂ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਸਰਕਾਰ ਜੋ ਹੈ ਕਿਸੇ ਵੀ ਕਿਸਮ ਦੇ ਇਕੱਠ ਤੇ ਪਾਬੰਦੀ ਲਗਾ ਦਿੰਦੀ ਹੈ। ਤੋ ਅੰਮ੍ਰਿਤਸਰ ਦੇ ਵਿੱਚ ਹੁਣ ਗਿਆਰਾਂ ਔਰ ਬਾਰਾਂ ਦੀ ਤਰੀਕ ਪੂਰੇ ਹੀ ਜਿਹੜਾ ਵਾ ਉਹ ਇੱਕ ਐਸਾ ਮਾਹੌਲ ਕਿ ਜਿੱਥੇ ਕੋਈ ਇਕੱਠ ਨਹੀਂ ਹੋ ਸਕਦਾ। ਤੇਰਾਂ ਅਪ੍ਰੈਲ ਵਾਲੇ ਦਿਨ JallianwalaBagh ਵਿੱਚ ਜਿਹੜਾ ਹੈ ਉਹ ਲੋਕ ਇਕੱਠਾ ਹੋਣਾ ਸ਼ੁਰੂ ਹੁੰਦੇ ਨੇ। ਮੁੱਦਾ ਉਹੀ ਰੌਲੈਕਟ ਐਕਟ ਦੇ ਖਿਲਾਫ ਔਰ ਸੈਫੁਦੀਨ ਕਿਚਲੂ ਔਰ ਡਾਕਟਰ ਸਤਿਆਪਾਲ ਵਰਗੇ ਜਿਹੜੇ ਸੁਤੰਤਰਤਾ ਸੈਨਾਨੀ ਹੈ ਉਹਨਾਂ ਦੀ ਗ੍ਰਿਫਤਾਰੀ ਦਾ ਵਿਰੋਧ। ਔਰ ਇਸ ਮੁੱਦੇ ਤੇ ਜਦੋਂ ਲੋਕ ਇਕੱਠੇ ਹੁੰਦੇ ਨੇ ਤਾਂ ਕਿਉਂਕਿ ਜਿਹੜਾ ਗਿਆਰਾਂ ਤਰੀਕ ਨੂੰ ਹੀ ਚਾਰਜ ਜਿਹੜਾ ਵਾ ਉਹ ਜਨਰਲ ਓਡਵਾਇਰ ਦੁਆਰਾ ਅੰਮ੍ਰਿਤਸਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਜਨਰਲ ਡਾਇਰ ਨੂੰ ਦੇ ਦਿੱਤਾ ਜਾਂਦਾ ਹੈ, ਜੋ ਕਿ ਆਪਣੇ ਸਮੇਂ ਦਾ ਬੜਾ ਹੀ ਕਰੂਰ ਕਿਸਮ ਦਾ ਜਨਰਲ ਮੰਨਿਆ ਜਾਂਦਾ ਹੈ। ਜਨਰਲ ਡਾਇਰ ਜਿਸ ਤਰ੍ਹਾਂ ਕਿ ਹੰਟਰ ਕਮਿਸ਼ਨ ਦੇ ਵਿੱਚ ਉਹ ਆਪਣਾ ਬਿਆਨ ਦਿੰਦੇ ਨੇ, ਹੰਟਰ ਕਮਿਸ਼ਨ ਜੋ ਕਿ JallianwalaBagh ਤੋਂ ਬਾਅਦ ਜੋ ਇੱਕ ਕਮਿਸ਼ਨ ਬਿਠਾਇਆ ਗਿਆ ਇਸ ਕਾਂਡ ਨੂੰ ਦੀ ਤਫਤੀਸ਼ ਕਰਨ ਲਈ, ਔਰ ਇਸ ਦੀ ਜੋ ਰਿਪੋਰਟ ਹੈ ਉਹਦੇ ਵਿੱਚ ਜਿਸ ਕਿਸਮ ਦੇ ਨਾਲ ਦੱਸਿਆ ਗਿਆ ਕਿ ਜਨਰਲ ਡਾਇਰ ਆਪਣੀ ਸਟੇਟਮੈਂਟ ਦਿੰਦੇ ਨੇ, ਜਨਰਲ ਡਾਇਰ ਕਹਿੰਦੇ ਨੇ ਕਿ ਮੈਨੂੰ ਪੂਰਾ ਇਸ ਗੱਲ ਦਾ ਅਹਿਸਾਸ ਸੀਗਾ ਕਿ ਇਕੱਠ ਹੋ ਰਿਹਾ ਵਾ। ਇਹ ਦੁਪਹਿਰ ਬਾਰਾਂ ਵੱਜ ਕੇ ਚਾਲੀ ਮਿੰਟ ਤੱਕ I was having this information ਕਿ ਲੋਕਾਂ ਦਾ ਇਕੱਠ ਜਿਹੜਾ ਵਾ ਉਹ JallianwalaBagh ਵਿੱਚ ਹੋ ਰਿਹਾ ਹੈ, ਪਰੰਤੂ ਮੈਂ ਇਸ ਇਕੱਠ ਨੂੰ ਰੋਕਣ ਲਈ ਕੁਝ ਨਹੀਂ ਕੀਤਾ। ਪੰਜ ਵੱਜ ਕੇ ਪੰਦਰਾਂ ਮਿੰਟ ਵਿੱਚ ਤੇ ਉਹ ਆਪਣੇ ਨਾਲ ਇੱਕ ਜਿਹੜਾ ਹੈ ਆਪਣੀ ਪੂਰੀ ਟਰੂਪ ਲੈ ਕੇ ਜਾਂਦੇ ਨੇ, ਜਿਹਦੇ ਵਿੱਚ ਉਹ ਮਸ਼ੀਨ ਗਨਸ ਨਾਲ ਲੈਸ ਬਖਤਰਬੰਦ ਗੱਡੀਆਂ ਲੈ ਕੇ ਜਾਂਦੇ ਨੇ। ਨਿਹੱਥੇ ਲੋਕਾਂ ਨੂੰ ਉਹ ਕਹਿੰਦੇ ਆ, ਫਿਰ ਅਗੇਨ ਹੀ ਸਟੇਟਸ ਕਿ ਮੈਂ ਇਹਨਾਂ ਨੂੰ ਵਾਰਨ ਕਰਕੇ ਗੋਲੀਆਂ ਚਲਾਏ ਬਗੈਰ ਵੀ ਇਸ ਇਕੱਠ ਨੂੰ ਡਿਸਪਰਸ ਕਰ ਸਕਦਾ ਸੀ, ਪਰ ਮੈਂ ਨਹੀਂ ਕੀਤਾ। ਔਰ ਫਿਰ ਅਗਲੀ ਗੱਲ ਕਿ ਜਦੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਬਗੈਰ ਵਾਰਨਿੰਗ ਦਿੱਤੇ ਨਿਹੱਥੇ ਲੋਕਾਂ ਤੇ, ਔਰਤਾਂ ਤੇ, ਬੱਚਿਆਂ ਤੇ, ਜਿਹੜੀ ਜਿਹੜੀ ਕਰਾਊਡ ਸੀਗੀ ਉਹਦੇ ਵਿੱਚ ਭਗਦੜ ਮਚਣੀ ਸ਼ੁਰੂ ਹੋ ਗਈ। ਲੋਕ ਆਪਣੀ ਜੋ ਗੋਲੀ ਤੋਂ ਬਚਣ ਵਾਸਤੇ ਕਈ ਲੋਕਾਂ ਨੇ ਖੂਹ ਦੇ ਵਿੱਚ ਛਾਲ ਮਾਰੀ, ਕਈ ਜਿਹੜੇ ਹੈ ਉਹ ਭਗਦੜ ਦੇ ਨਾਲ ਇੱਕ ਦੂਸਰੇ ਕੁਚਲੇ ਵੀ ਗਏ। ਔਰ ਐਸੇ ਮਾਹੌਲ ਦੇ ਵਿੱਚ ਉਹ ਕਹਿੰਦੇ ਕਿ ਜਦੋਂ ਕਰਾਊਡ ਡਿਸਪਰਸ ਵੀ ਹੋਣਾ ਸ਼ੁਰੂ ਹੋ ਗਿਆ, ਮੈਂ ਉਦੋਂ ਵੀ ਗੋਲੀ ਚਲਾਣੀ ਬੰਦ ਨਹੀਂ ਕੀਤੀ, ਕਿਉਂਕਿ ਮੇਰਾ ਮਕਸਦ ਇਹ ਸੀ ਕਿ ਜੇਕਰ ਮੈਂ ਇਹਨਾਂ ਨੂੰ ਵਾਰਨ ਕਰਕੇ ਛੱਡ ਦਵਾਂ ਤਾਂ ਫਿਰ ਇਹ ਦੁਬਾਰਾ ਆਉਣਗੇ, ਇਹ ਦੁਬਾਰਾ ਆਉਣਗੇ ਔਰ ਇਹ ਫਿਰ ਇਕੱਠੇ ਹੋਣਗੇ, ਜੋ ਮੈਂ ਨਹੀਂ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਕਿ ਇਹਨਾਂ ਲੋਕਾਂ ਨੂੰ ਐਸਾ ਸਬਕ ਸਿਖਾਵਾਂ ਕਿ ਇਹ ਦੁਬਾਰਾ ਕਦੀ ਵੀ ਵਾਪਸ ਨਾ ਆਉਣ। ਇਸ ਖੂਨੀ ਸਾਕੇ ਵਿੱਚ ਦੋ ਹਜ਼ਾਰ ਲੋਕ ਸ਼ਹੀਦ ਹੋਏ। JallianwalaBagh ਦਾ ਜੋ ਅਸਰ ਇਸ ਤੋਂ ਬਾਅਦ ਦੇਸ਼ ਦੇ ਰਾਸ਼ਟਰੀ ਅੰਦੋਲਨ ਤੇ ਪੈਂਦਾ ਆ, ਜਿਸ ਕਿਸਮ ਦੇ ਰਿਐਕਸ਼ਨਸ, ਜਿਸ ਕਿਸਮ ਦੀਆਂ ਪ੍ਰਤੀਕਿਰਿਆਵਾਂ ਆਉਂਦੀਆਂ ਨੇ, ਉਹਨਾਂ ਵਿੱਚ ਵੀ ਅਸੀਂ ਫਿਰ ਇਹ ਦੇਖਦੇ ਹਾਂ ਕਿ ਇਸ JallianwalaBagh ਸਾਕੇ ਦੇ ਬੜੇ ਹੀ ਦੂਰ ਤੱਕ ਜਿਹੜੇ ਹੈ ਪ੍ਰਭਾਵ ਨਜ਼ਰ ਆਉਂਦੇ ਨੇ।
ਜਿੱਥੇ ਕਿ ਇਹ ਇੱਕ ਅੰਗਰੇਜ਼ੀ ਹਕੂਮਤ ਦੇ ਖਿਲਾਫ ਭਾਰਤੀ ਲੋਕਾਂ ਵਿੱਚ ਰੋਸ ਪੈਦਾ ਕਰਦਾ ਆ, ਇੱਕ ਨਵੀਂ ਜਾਗਰਤੀ, ਨਵੀਂ ਚੇਤਨਤਾ ਆਉਂਦੀ ਹੈ ਕਿ ਇਸ ਦੇਸ਼ ਦੇ ਵਿੱਚ ਹੁਣ ਅੰਗਰੇਜ਼ਾਂ ਦਾ ਸ਼ਾਸਨ ਸਾਨੂੰ ਨਹੀਂ ਚੱਲ ਚਾਹੀਦਾ। ਇਸ ਤੋਂ ਬਾਅਦ ਜਿਹੜੀ ਮੂਵਮੈਂਟ ਹੈਗੀ ਹੈ, ਉਹ ਮਾਸ ਮੂਵਮੈਂਟ ਬਣ ਜਾਂਦੀ ਹੈ। ਮਾਸ ਮੂਵਮੈਂਟ ਬਣਨ ਦੇ ਵਿੱਚ, ਲੋਕਾਂ ਦੀ ਲਹਿਰ ਬਣਨ ਦੇ ਵਿੱਚ, ਰਾਸ਼ਟਰੀ ਅੰਦੋਲਨ ਨੂੰ ਲੋਕਾਂ ਦੇ ਨਾਲ ਤੱਕ ਪਹੁੰਚਾਉਣ ਦੇ ਵਿੱਚ ਇਸ JallianwalaBagh ਕਾਂਡ ਦਾ ਬਹੁਤ ਵੱਡਾ ਯੋਗਦਾਨ ਹੈ। ਜਿਹੜੇ ਕਵੀ, ਮਸ਼ਹੂਰ ਕਵੀ ਸਰ ਰਵਿੰਦਰਨਾਥ ਟੈਗੋਰ, ਜੋ ਕਿ ਨੋਬਲ ਲੌਰੀਏਟ ਨੇ, ਪਹਿਲੇ ਭਾਰਤੀ ਜਿਨ੍ਹਾਂ ਨੂੰ ਅੰਗਰੇਜ਼ੀ ਸਰਕਾਰ ਦੁਆਰਾ ਨਾਈਟਹੁੱਡ ਦੀ ਉਪਾਧੀ ਦਿੱਤੀ ਗਈ, ਉਹਨਾਂ ਨੇ ਵੀ ਰੋਸ ਵਜੋਂ ਇਸ ਸਾਕੇ ਤੋਂ ਬਾਅਦ ਆਪਣੀ ਨਾਈਟਹੁੱਡ ਦੀ ਉਪਾਧੀ ਜਿਹੜੀ ਹੈਗੀ ਆ, ਉਹ ਵਾਪਸ ਕਰ ਦਿੱਤੀ। ਪੂਰੇ ਦੇਸ਼ ਵਿੱਚ ਇਹ ਸਮਝ ਆ ਗਿਆ ਸਾਰਿਆਂ ਨੂੰ ਕਿ ਹੁਣ ਅੰਗਰੇਜ਼ ਜਿਹੜਾ ਹੈਗਾ ਵਾ, ਅੰਗਰੇਜ਼ ਸਾਨੂੰ ਇੱਕ ਵੱਖਰੀ ਰੇਸ ਦੇ ਰੂਪ ਵਿੱਚ ਇੱਕ ਸਾਨੂੰ ਸਬਕ ਸਿਖਾਉਣ ਵਾਸਤੇ ਜਿਹੜਾ ਵਾ ਇਸ ਕਿਸਮ ਦਾ ਜ਼ੋਰ ਜ਼ਬਰ ਦਾ ਮਾਹੌਲ, ਜ਼ੋਰ ਜ਼ਬਰ ਦਾ ਸ਼ਾਸਨ ਕਾਇਮ ਕਰ ਰਿਹਾ ਵਾ ਔਰ ਉਸ ਨੂੰ ਜਿਹੜਾ ਵਾ ਅੱਗੇ ਲਿਜਾਉਣ ਦੀ ਕੋਸ਼ਿਸ਼ ਕਰ ਰਿਹਾ, ਚਾਹੇ ਉਹ ਰੌਲੇਟ ਐਕਟ ਹੈ, ਚਾਹੇ ਉਹ JallianwalaBagh ਦੇ ਰੂਪ ਵਿੱਚ ਜੋ ਉਸਦਾ ਜਿਸ ਕਿਸਮ ਦੇ ਨਾਲ ਉਸਨੂੰ, ਉਸਦੇ ਵਿਦਰੋਹ ਨੂੰ, ਵਿਰੋਧ ਨੂੰ ਸਪਰੈਸ ਕੀਤਾ ਗਿਆ। ਹੰਟਰ ਕਮਿਸ਼ਨ ਦੇ ਵਿੱਚ ਤਾਂ ਜੋ ਵੀ ਜਨਰਲ ਡਾਇਰ ਨੂੰ ਕਿਉਂਕਿ ਜਿਸ ਕਿਸਮ ਦੇ ਨਾਲ ਕ੍ਰਿਟਿਸਾਈਜ਼ ਕੀਤਾ, ਉਹ ਕਈ ਵਾਰ ਇਹ ਕਿਹਾ ਜਾਂਦਾ ਆ ਕਿ ਇਹ ਬੜੇ ਮਾਈਲਡ ਵਰਡਸ ਨਾਲ, ਬੜੇ ਹੀ ਸੌਫਟ ਵਰਡਸ ਦੇ ਨਾਲ ਕ੍ਰਿਟਿਸਾਈਜ਼ ਕੀਤਾ ਗਿਆ ਆ। ਔਰ ਇਸ ਦਾ ਮਿਕਸਡ ਰਿਐਕਸ਼ਨ ਵੀ ਜਦੋਂ when he goes back to England, ਤੋ ਜਨਰਲ ਡਾਇਰ ਨੂੰ ਜਿਹੜਾ ਹੈ ਮਿਕਸਡ ਰਿਐਕਸ਼ਨ ਮਿਲਦਾ ਆ ਅੰਗਰੇਜ਼ਾਂ ਵੱਲੋਂ ਵੀ। ਕੁਝ ਜਿਹੜਾ ਹੈ, ਜਿਸ ਤਰ੍ਹਾਂ ਸਰ ਵਿੰਸਟਨ ਚਰਚਿਲ, ਜੋ ਉਸ ਵੇਲੇ ਸੈਕਟਰੀ ਆਫ ਵਾਰ ਨੇ, ਉਹ ਬੜੇ ਹੀ ਕਠੋਰ, ਕੜੇ ਸ਼ਬਦਾਂ ਵਿੱਚ ਇਸ ਦਾ ਵਿਰੋਧ ਕਰਦੇ ਨੇ। ਫਿਰ ਪਰ ਅਸੀਂ ਦੇਖਦੇ ਹਾਂ ਕਿ ਉੱਨੀ ਸੌ ਵੀਹ ਦੇ ਵਿੱਚ ਹਾਊਸ ਆਫ ਕਾਮਨਸ ਦੇ ਵਿੱਚ ਉਹਨਾਂ ਨੂੰ ਸੇਵੀਅਰ ਆਫ ਪੰਜਾਬ ਦੇ ਰੂਪ ਵਿੱਚ ਉਹਨਾਂ ਨੂੰ ਇੱਕ ਸੋਰਡ ਆਫ ਸੋਰਡ we present ਕੀਤੀ ਜਾਂਦੀ ਹੈ। ਤਾਂ that was a mixed reaction back home for General Dyer. ਪਰ ਸਾਡੇ ਦੇਸ਼, ਸਾਡੇ ਦੇਸ਼ ਵਾਸੀਆਂ ਲਈ ਜਿਹੜਾ ਇਹ ਖੂਨੀ ਸਾਕਾ ਆ, ਇਹ ਇਸ ਤੋਂ ਬਾਅਦ ਐਂਡ ਆਫ ਬ੍ਰਿਟਿਸ਼ ਰੂਲ ਦੀ, ਜਿਹਨੂੰ ਅਸੀਂ ਕਹਿੰਦੇ ਆ, it was beginning of end of British rule in India. JallianwalaBagh ਦੇ ਵਿੱਚ ਜੋ ਅੱਜ ਜਿਸ ਕਿਸਮ ਦੇ ਨਾਲ ਉਸ ਨੂੰ ਇੱਕ ਮੋਨੂਮੈਂਟ ਦੀ ਤਰ੍ਹਾਂ ਅਸੀਂ ਸੰਭਾਲਿਆ ਹੋਇਆ ਵਾ, ਪਰੰਤੂ ਜਿਸ ਕਿਸਮ ਦੇ ਨਾਲ ਉਸ ਦਾ ਫੇਸ ਲਿਫਟ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਉਸ ਫੇਸ ਲਿਫਟ ਦੇ ਤਹਿਤ ਜੋ ਉਸ ਦਾ ਓਰੀਜਨਲ, ਜੋ ਉਸ ਦਾ ਮੂਲ ਭਾਵ ਸੀ ਮਿਲਦਾ ਸੀਗਾ ਉੱਥੇ ਜਾ ਕੇ, ਜੋ ਇੱਕ ਫੀਲਿੰਗ, ਇੱਕ ਸੈਂਸ ਆਫ ਕਿ ਇੰਨੀ ਵੱਡੀ ਘਟਨਾ ਇੱਥੇ ਵਾਪਰੀ ਹੈ, ਉਸ ਕਿਸਮ ਦੀ ਜਿਹੜੀ ਹੈਗੀ ਹੈ ਹੁਣ ਫੀਲਿੰਗ, ਉਸ ਕਿਸਮ ਦੀ ਜੋ ਪ੍ਰੀਜ਼ਰਵੇਸ਼ਨ ਜੋ ਬਚਾ ਕੇ ਰੱਖਣੀ ਚਾਹੀਦੀ ਸੀਗੀ, ਉਹ ਉਸ ਦਾ ਫੇਸ ਲਿਫਟ ਕਰਕੇ ਉਹਦਾ ਅਸੀਂ ਕਾਫੀ ਕੁਝ ਗਵਾ ਬੈਠੇ ਹਾਂ। ਤੇ ਉਸ ਓਰੀਜਨਲ ਫਾਰਮ 'ਚ ਤਾਂ ਨਹੀਂ ਹੈ, ਪਰ ਇਸ ਦੇ ਬਾਵਜੂਦ ਜਿਹੜਾ ਹੈ ਇਹ ਇੱਕ ਜਿਹੜਾ ਹੈ ਰਾਸ਼ਟਰੀ ਇੱਕ ਮੋਨੂਮੈਂਟ ਇੱਕ ਦੇ ਰੂਪ ਵਿੱਚ ਇਸ ਨੂੰ ਪ੍ਰੀਜ਼ਰਵ ਕਰਨਾ, ਇਹ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ, ਤਾਂ ਕਿ ਆਉਣ ਵਾਲੀ ਨਸਲਾਂ ਨੂੰ ਵੀ ਇੱਕ ਸੇਧ ਮਿਲੇ। ਜਿਹੜੀ ਇਹ ਆਜ਼ਾਦੀ ਸਾਨੂੰ ਮਿਲੀ ਹੈ, ਇਹ ਇਹ ਗਿਵਨ ਨਹੀਂ ਹੈ। We are not entitled to it. We have fought for it. We have given lives. ਅਸੀਂ ਆਪਣੀਆਂ ਜਾਨਾਂ ਦਿੱਤੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ।
ਦੇਖੋ, ਮੇਰਾ ਨਾਮ ਸੁਨੀਲ ਕਪੂਰ ਹੈ। ਮੈਂ ਸ਼ਹੀਦ ਲਾਲਾ ਵਾਸੂਮਲ ਕਪੂਰ ਜੀ ਦਾ ਪੜਪੋਤਾ। ਜਿਵੇਂ ਕਿ ਤੁਸੀਂ ਅੱਜ ਐਡੀ ਵੱਡੀ ਸਾਕੇ ਦੀ ਜਿਹੜੀ ਗੱਲ ਕੀਤੀ ਹੈ, ਉਸ ਸਾਕੇ ਦੀ ਯਾਦਾਂ ਜਿਹੜੀਆਂ ਹੈਗੀਆਂ, ਉਹ ਮੇਰੀ ਪੜਦਾਦੀ ਸ਼੍ਰੀਮਤੀ ਪੂਰਨ ਦੇਵੀ ਦੀ ਜਿਹੜੀ ਕਹਾਣੀਆਂ ਸੀ, ਜਦੋਂ ਅਸੀਂ ਛੋਟੇ ਸੀ, ਉਹਨਾਂ ਦੀ ਗੋਦ ਦੇ ਵਿੱਚ ਅਸੀਂ ਸੁਣੀਆਂ ਕਿ ਇਹ ਸਾਡੇ ਲਈ ਇੱਕ ਬਹੁਤ ਵੱਡੀ ਕਾਲੀ ਵਿਸਾਖੀ ਹੈ, ਖੂਨੀ ਵਿਸਾਖੀ ਸੀ ਸਾਡੇ ਪਰਿਵਾਰਾਂ ਲਈ। ਤਕਰੀਬਨ ਇੱਥੇ ਪੰਦਰਾਂ ਸੌ ਪਰਿਵਾਰਾਂ ਨੇ ਇਕੱਠੇ ਸ਼ਹਾਦਤ ਦਿੱਤੀ, ਜਿਹੜਾ ਕਿ ਸਰਕਾਰੀ ਰਿਕਾਰਡ ਚਾਰ ਸੌ ਬਾਨਵੇਂ ਦਾ, ਤਿੰਨ ਸੌ ਉਨਾਸੀ ਦਾ, ਲੇਕਿਨ ਤਕਰੀਬਨ ਪੰਦਰਾਂ ਸੌ ਤੋਂ ਉੱਪਰ ਲੋਕ ਇੱਥੇ ਸ਼ਹਾਦਤ ਦਾ ਜਾਮ ਪੀਤਾ ਤੇ ਤਕਰੀਬਨ ਦੋ ਹਜ਼ਾਰ ਤੋਂ ਵੱਧ ਲੋਕ ਇੱਥੇ ਘਾਇਲ ਹੋਏ ਸੀ। ਇੱਕ ਸੌ ਵੀਹ ਲੋਕਾਂ ਦੀ, ਸ਼ਹੀਦਾਂ ਦੀ ਲਾਸ਼ਾਂ ਜਿਹੜੀਆਂ ਉਹ ਕੂਏ ਚੋਂ ਕੱਢੀਆਂ ਗਈਆਂ ਸੀ। ਮੇਰੀ ਪੜਦਾਦੀ ਇਸ ਸਾਕੇ ਦੀ ਰਾਤ ਦੀ ਗਵਾਹ ਸੀ ਕਿ ਉਸਨੇ ਜਦੋਂ ਉਹਨੂੰ ਪਤਾ ਲੱਗਾ ਕਿ ਮੇਰੇ ਪੜਦਾਦਾ ਜੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਉਹ ਫਰੀਡਮ ਫਾਈਟਰ ਮੂਵਮੈਂਟ ਨੂੰ ਉਹ ਫੰਡਿੰਗ ਦਿੰਦੇ ਸੀ। ਉਹਨਾਂ ਦਾ, ਲਾਲਾ ਜੀ ਦਾ ਕੰਮ ਸੀ ਕਿ ਉਹ ਫੰਡਿੰਗ ਤੇ ਜਿਹਨੂੰ ਕਹਿੰਦੇ ਆ ਕਿ ਮਾਲੀ ਸਹਾਇਤਾ ਅਤੇ ਆਪਣੇ ਸਾਥੀਆਂ ਦੇ ਨਾਲ, ਕ੍ਰਾਂਤੀਕਾਰੀਆਂ ਦੇ ਨਾਲ ਇਸ ਮੂਵਮੈਂਟ ਨੂੰ, ਆਜ਼ਾਦੀ ਦੀ ਮੂਵਮੈਂਟ ਨੂੰ ਚਲਾਉਂਦੇ ਰਹੇ। ਇੱਥੇ ਜਦੋਂ ਉਹਨਾਂ ਨੂੰ ਪਤਾ ਲੱਗਾ, ਸ਼ਾਮ ਨੂੰ ਜਦੋਂ ਗੋਲੀ ਚੱਲ ਗਈ, ਤੇ ਸਾਡਾ ਘਰ ਜਿਹੜਾ ਉਹ ਤਕਰੀਬਨ ਇੱਥੋਂ ਪੰਜ ਤੋਂ ਦਸ ਮਿੰਟ ਦੂਰੀ ਤੇ ਹੀ ਹੈ। ਲਗਭਗ ਉਹਨਾਂ ਨੂੰ ਦੋ ਤੋਂ ਢਾਈ ਘੰਟੇ ਲੱਗ ਗਏ ਇੱਥੇ ਪਹੁੰਚਦਿਆਂ। ਸ਼ਾਮ ਦੇ ਵਕਤ ਰਾਤ ਦਾ ਟਾਈਮ ਹੋ ਗਿਆ, ਲਾਲਟੈਨ ਲੈ ਕੇ ਆਏ ਸੀ ਨਾਲ, ਲਾਸ਼ਾਂ ਦੇ ਢੇਰ ਦੇ ਵਿੱਚੋਂ ਇੱਥੇ ਲੱਭਿਆ ਗਿਆ ਉਹਨਾਂ ਨੂੰ। ਔਰ ਤਕਰੀਬਨ ਉਹਨਾਂ ਨੂੰ ਕਮ ਸੇ ਕਮ ਕਹਿੰਦੇ ਸੀ ਕਿ ਘੰਟਾ ਡੇਢ ਘੰਟਾ ਲੱਗ ਗਿਆ ਲਾਸ਼ਾਂ ਦੇ ਢੇਰ ਚੋਂ ਲੱਭਦੇ ਲੱਭਦੇ। ਸਾਰੀ ਰਾਤ ਉਹਨਾਂ ਨੂੰ ਇੱਥੇ ਗੋਦ ਦੇ ਵਿੱਚ ਲੈ ਕੇ ਬੈਠੇ ਰਹੇ ਤੇ ਸਵੇਰੇ ਜਿਹੜੀ ਆ ਰੈੱਡ ਕਰਾਸ ਦੀਆਂ ਜਿਹੜੀ ਉਹ ਉਸ ਟਾਈਮ ਤੇ ਸੁਸਾਇਟੀ ਸੀ, ਜਿਹੜੀ ਅੱਜ ਵੀ ਚੱਲਦੀ ਆ, ਉਹਦੀਆਂ ਗੱਡੀਆਂ ਆਈਆਂ ਤੇ ਉਹ ਸਿਵਲ ਹਸਪੀਟਲ ਤੇ ਰਾਮਬਾਗ ਉਹਨਾਂ ਦੀਆਂ ਉਪਚਾਰ ਲਈ ਲੈ ਗਏ, ਜਿੱਥੇ ਕਿ ਉਹਨਾਂ ਨੂੰ ਕਿਸੇ ਨੂੰ ਵੀ ਉਪਚਾਰ ਨਹੀਂ ਮਿਲਿਆ ਤੇ ਉੱਥੇ ਉਹਨਾਂ ਦੀ ਡੈਥ ਹੋ ਗਈ।
ਦੱਸਦੇ ਸੀ ਕਿ ਇੱਥੇ ਆਵਾਰਾ ਕੁੱਤੇ, ਕਿਉਂਕਿ ਬਦਬੂ ਫੈਲ ਗਈ ਸੀ, ਗਰਮੀ ਦਾ ਦਿਨ ਸੀ, ਬਦਬੂ ਫੈਲ ਗਈ, ਆਵਾਰਾ ਕੁੱਤੇ, ਗਿੱਧ ਜਾਂ ਹੋਰ ਪੰਛੀ ਜਿਹੜੇ ਉਹ ਲਾਸ਼ਾਂ ਨੂੰ ਨੋਚ ਰਹੇ ਸੀ। ਔਰ ਇੱਕ ਜਿਹੜਾ ਕੂਆ ਉਹਦੇ ਕੋਲ ਇੱਕ ਹੈਂਡ ਪੰਪ ਸੀ ਪੁਰਾਣਾ। ਜਦੋਂ ਉਹ ਕਹਿੰਦੇ ਕਿ ਜਦੋਂ ਉਹਨੂੰ ਵੀ ਪਾਣੀ ਲਈ ਲੋਕ ਪੁਕਾਰ ਰਹੇ ਸੀ ਕਿ ਤੜਪ ਰਹੇ ਸੀ, ਤੇ ਉਹਨੂੰ ਜਦੋਂ ਉਹਨਾਂ ਨੇ ਪੁਕਾ ਆਪਣਾ ਹੈਂਡ ਪੰਪ ਦੇ ਕੋਲ ਜਾ ਕੇ ਉਹਨੂੰ ਵੀ ਚਲਾਇਆ ਤੇ ਉਹਦੇ ਚੋਂ ਵੀ ਖੂਨ ਨਿਕਲ ਰਿਹਾ ਸੀ, ਪਾਣੀ ਨਹੀਂ ਸੀ ਨਿਕਲਿਆ। ਉਹ ਇਹ ਬੜੀ ਵੱਡੀ ਇੱਕ ਦਰਦਨਾਕ ਦਾਸਤਾਂ ਹੈ JallianwalaBagh ਦੀ, ਜਿਹਨੂੰ ਕਿ ਬਿਆਨ ਕਰਨਾ ਆਪਣੇ ਸ਼ਬਦਾਂ ਦੇ ਵਿੱਚ ਬਹੁਤ ਮੁਸ਼ਕਿਲ ਹੈ। ਉਹ ਦ੍ਰਿਸ਼ ਜਿਹਨੇ ਦੇਖਿਆ ਉਹਦਾ ਬਹੁਤ ਵੱਡਾ ਜਿਹੜਾ ਜਿਗਰ ਹੋਏਗਾ, ਜਿਹਨੇ ਐਡਾ ਵੱਡਾ ਦ੍ਰਿਸ਼ ਦੇਖਿਆ ਹੋਊਗਾ। ਜਿਨ੍ਹਾਂ ਨੇ ਵੀ ਲੋਕ ਰਾਤ ਹੀ ਆਏ, ਆਪਣੇ ਰਿਸ਼ਤੇਦਾਰਾਂ ਨੂੰ ਆਪਣੀ ਮੰਜੀਆਂ ਤੇ ਕੋਈ ਚਾਦਰਾਂ 'ਚ ਪਾ ਕੇ ਲੈ ਗਿਆ, ਤਾਂ ਕਿ ਜਨਰਲ ਡਾਇਰ ਦੀ ਨਜ਼ਰ ਦੇ ਵਿੱਚ ਇਹ ਨਾ ਪਵੇ ਕਿ ਇਹ ਵੀ ਇੱਥੇ ਪਹੁੰਚੇ ਸੀ, ਤੇ ਉਹਨਾਂ ਦੇ ਦੇਸ਼ ਧਰੋਹ ਦੇ ਮਾਮਲੇ ਉਹਨਾਂ ਨੇ ਉਹਨਾਂ ਦੇ ਉੱਤੇ ਦਰਜ ਕਰ ਦਿੱਤੇ ਗਏ ਉਸ ਬ੍ਰਿਟਿਸ਼ ਸਰਕਾਰ ਦੇ। ਇਸ ਤੋਂ ਡਰਦੇ ਹੋਏ, ਡਰ ਦੇ ਮਾਹੌਲ ਦੇ ਵਿੱਚ ਲੋਕਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਚਾਦਰਾਂ 'ਚ, ਮੰਜੀਆਂ ਤੇ, ਰੇਹੜੀਆਂ ਤੇ, ਰਿਕਸ਼ਾ ਰੇਹੜੀਆਂ ਤੇ ਪਾ ਕੇ ਆਪਣੇ ਘਰਾਂ ਨੂੰ ਲੈ ਗਏ, ਤੇ ਕਿਸੇ ਨੇ ਇਹ ਵੀ ਨਹੀਂ ਕੀਤਾ ਕਿ ਉਹਦਾ ਉਪਚਾਰ ਲਈ ਜੇ ਹਸਪਤਾਲ ਵੀ ਲੈ ਜਾਈਏ। ਲੋਕ ਘਰਾਂ 'ਚ ਹੀ ਆਪਣੇ ਉਪਚਾਰ ਕਰਦੇ ਰਹੇ। ਕਈ ਲੋਕ ਬਾਅਦ 'ਚ ਇਹ ਵੀ ਪਤਾ ਲੱਗਾ ਕਿ ਜ਼ਖਮੀ ਹਾਲਤ ਤੋਂ ਬਾਅਦ ਕਿਸੇ ਦੀ ਲੱਤ ਵੱਢੀ ਗਈ, ਕਿਸੇ ਦੀ ਬਾਂਹ ਵੱਢ ਦਿੱਤੀ ਗਈ, ਕਿਉਂਕਿ ਉਹਨੇ ਉਪਚਾਰ ਹੀ ਨਹੀਂ ਕਰਾਇਆ ਔਰ ਗੋਲੀ ਦਾ ਜ਼ਹਿਰ ਫੈਲਦਾ ਗਿਆ ਤੇ ਲੋਕ ਉਸ ਤੜਪ ਨਾਲ ਤੜਪ ਤੜਪ ਕੇ ਹੀ ਮਰ ਗਏ। ਉਹ ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਿਹਾ, ਤੁਹਾਡੇ ਇੱਕ ਇਹਦੇ ਨਾਲ ਹੋਰ ਕਹਿਣਾ ਚਾਹੁੰਦਾ ਕਿ ਇੱਕ ਸੌ ਪੰਜ ਸਾਲ ਬੀਤਣ ਦੇ ਬਾਅਦ ਵੀ ਅੱਜ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਉਹਨਾਂ ਦਾ ਬਣਦਾ ਹੱਕ, ਸਰਟੀਫਿਕੇਟ, ਤਾਮਰ ਪੱਤਰ ਨਹੀਂ ਮਿਲੇ। ਨਾ ਭਾਰਤ ਸਰਕਾਰ ਨੇ ਦਿੱਤੇ, ਨਾ ਨਾ ਪੰਜਾਬ ਸਰਕਾਰ ਨੇ ਦਿੱਤੇ। ਅੱਜ ਕਾਂਗਰਸ ਦੀ ਵੀ ਸਰਕਾਰ ਰਹੀ, ਬੀਜੇਪੀ ਦੀ ਵੀ ਸਰਕਾਰ ਹੈ, ਅਕਾਲੀ ਬੀਜੇਪੀ ਦੀ ਪੰਜਾਬ 'ਚ ਰਹੀ, ਕਾਂਗਰਸ ਦੀ ਵੀ ਰਹੀ, ਆਮ ਆਦਮੀ ਪਾਰਟੀ ਵੀ ਆ ਗਈ ਹੈ, ਲੇਕਿਨ ਹਰ ਸਰਕਾਰ ਇੱਥੇ ਬੜੇ ਬੜੇ ਵੱਡੇ ਵਾਅਦੇ ਤੇ ਇੱਥੋਂ ਬੜੀ ਬੜੀ ਵੱਡੀਆਂ ਕਸਮਾਂ ਖਾ ਕੇ ਚਲੇ ਜਾਂਦੇ ਆ, ਲੇਕਿਨ ਇਹਨਾਂ ਪਰਿਵਾਰਾਂ ਨੂੰ ਕੋਈ ਅੱਜ ਤੱਕ ਸਹੂਲਤ ਜਾਂ ਉਹਨਾਂ ਦੇ ਬਣਦੇ ਹੱਕ ਨਹੀਂ ਮਿਲੇ। ਪਿੱਛੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਇਹ ਫੋਟੋ ਲੱਗੀ ਆ, ਲੇਕਿਨ ਤੁਸੀਂ ਬੁੱਤ ਵੇਖੋ, ਇਹਨਾਂ ਦੇ ਵੀ ਪਰਿਵਾਰ ਅੱਜ ਦਿਹਾੜੀਆਂ ਕਰ ਰਹੇ ਨੇ, ਇਹਨਾਂ ਦੇ ਪਰਿਵਾਰਾਂ ਦੇ ਕੋਲ ਛੱਤ ਨਹੀਂ ਹੈ। ਸਾਡੇ ਪਰਿਵਾਰਾਂ ਕੋਲ ਕਈਆਂ ਕੋਲ ਛੱਤਾਂ ਨਹੀਂ ਹੈ, ਜਾਂ ਉਹਨਾਂ ਦੇ ਪਰਿਵਾਰਾਂ ਕੋਲ ਕਈਆਂ ਕੋਲ ਇਹੋ ਜਿਹਾ ਕਿ ਕੈਂਸਰ ਨਾਲ ਪੀੜਿਤ ਨੇ ਤੇ ਉਹ ਵਿਚਾਰੇ ਲੋਕ ਆਪਣਾ ਇਲਾਜ ਨਹੀਂ ਕਰਵਾ ਪਾ ਰਹੇ, ਪੋਤੇ ਪੜਪੋਤੇ, ਰੋਜ਼ਗਾਰ ਨਹੀਂ ਹੈ। ਸੋ ਮੈਂ ਸਮਝਦਾ ਕਿ ਸਾਡੇ ਲਈ ਜਿਹੜੇ ਸੁਪਨੇ ਵੇਖੇ ਸੀ ਇਹਨਾਂ ਬਜ਼ੁਰਗਾਂ ਨੇ, ਜਿਨ੍ਹਾਂ ਨੇ ਐਡੀ ਵੱਡੀ ਆਪਣੀ ਜਾਨ ਦੀ ਕੁਰਬਾਨੀਆਂ ਦੇ ਗਏ, ਉਹਨਾਂ ਨੂੰ ਵੀ ਅੱਜ ਤੱਕਨ ਇਹਨਾਂ ਨੇ ਨਿਆਂ ਨਹੀਂ ਦਿੱਤਾ। ਪਚੱਤਰ ਸਾਲ ਬੀਤਣ ਦੇ ਬਾਅਦ ਵੀ ਅੰਮ੍ਰਿਤਕਾਲ ਦੇ ਵਿੱਚ ਸਾਡੇ ਵਾਸਤੇ ਇਹ ਕਾਲੀ ਰਾਤ ਹੀ ਹੈ ਤੇ ਕਾਲੀ ਰਾਤ ਹੀ ਚੱਲਦੀ ਰਹੇਗੀ।
ਮੇਰਾ ਨਾਮ ਕਮਲ ਪੋਦਾਰ ਹੈ ਜੀ। ਮੇਰੇ ਦਾਦਾ ਜੀ ਲక్ష్ਮੀ ਚੰਦ ਜੀ ਪੋਦਾਰ ਇੱਥੇ ਸ਼ਹੀਦ ਹੋਏ ਸਨ।
ਰੋਲਟ ਐਕਟ ਦੇ ਵਿਰੋਧ ਦੇ ਵਿੱਚ ਜਿਹੜੀ ਜਨਸਭਾ ਹੋ ਰਹੀ ਸੀ ਨਾ ਇੱਥੇ, ਉਸ ਦੇ ਵਿੱਚ ਵਿਰੋਧ ਦਾ ਹੁੰਗਾਰਾ ਭਰਨ ਵਾਸਤੇ ਉਸ ਜਨਸਭਾ 'ਚ ਸ਼ਾਮਲ ਹੋਏ ਸੀ ਮੇਰੇ ਦਾਦਾ ਜੀ। ਬਾਕੀ ਡੈੱਡ ਬੋਡੀ ਉਹ ਘਰ ਗਈ। ਰੋਣਾ ਕੋ ਚਾਹੀਦਾ, ਗੱਲਾਂ ਕਰਦੇ ਪਏ ਤੇ ਰੋਣਾ ਆਉਂਦਾ ਪਿਆ। ਬਾਕੀ ਕਿਸੇ ਨੇ ਸਾਨੂੰ ਦਿਲਾਸਾ ਥੋੜੀ ਦੇ ਦੇਣੀ ਹੈ। ਇੱਕ ਸੌ ਪੰਜ ਸਾਲ ਬੀਤ ਗਏ ਵੀਰ ਜੀ, ਅੱਜ ਤੱਕ ਸਾਨੂੰ ਕਿਸੇ ਨੇ ਪੰਜ ਪੈਸੇ ਦੀ ਕੋਈ ਇਮਦਾਦ ਨਹੀਂ ਦਿੱਤੀ। ਇੱਥੋਂ ਇੱਥੋਂ ਤੱਕ ਕਿ ਇੰਨੀ ਤੰਗ ਦਿਲੀ ਹੈ ਸਰਕਾਰ ਕਿ ਇੱਕ ਕਾਗਜ਼ ਦੇ ਉੱਤੇ ਫਰੀਡਮ ਫਾਈਟਰ ਦਾ ਸਰਟੀਫਿਕੇਟ ਵੀ ਬਣਾ ਕੇ ਦੇ ਦੇ ਤੇ ਸਾਡੀ ਪਛਾਣ ਤੇ ਬਣ ਜਾਵੇ ਕੋਈ। ਅਸੀਂ ਤੇ ਕਿਸੇ ਨੂੰ ਕਹਿ ਸਕੀਏ ਕਿ ਅਸੀਂ ਸ਼ਰੀਫ ਪਰਿਵਾਰ ਤੋਂ ਹੋ ਗਏ ਹਾਂ, ਉਹ ਵੀ ਨਹੀਂ ਦੇਣ ਨੂੰ ਤਿਆਰ। ਹੋਰ ਅਸੀਂ ਕੁਝ ਨਹੀਂ ਮੰਗਦੇ, ਇੱਕ ਸਰਟੀਫਿਕੇਟ ਵੀ ਦਿੱਤਾ ਜਾਵੇ ਨਾ, ਉਹੀ ਸਾਡੇ ਵਾਸਤੇ ਬੜਾ ਬੜਾ ਔਖਾ ਲੱਗਦਾ, ਅੱਖਾਂ 'ਚ ਪਾਣੀ ਆਉਂਦਾ। ਜਿਸ ਤਰ੍ਹਾਂ ਪਾਸਾ ਗੱਲਾਂ ਕਰਦੇ ਪਏ ਸੀ ਨਾ, ਰੋਣਾ ਆਉਂਦਾ ਪਿਆ ਸੀ ਮੈਨੂੰ। ਉਹ ਜ਼ਖਮ ਤਾਜ਼ਾ ਹੁੰਦੇ ਨੇ ਸਾਡੇ ਵਾਸਤੇ।
ਸਰ ਦੇਖੋ ਜੀ, ਵਿਸਾਖੀ ਦਾ ਦਿਨ ਸੀ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ। ਉਦੋਂ ਇੱਥੇ ਇੱਕ ਤੇ ਵਿਸਾਖੀ ਸੀ, ਨੰਬਰ ਦੋ JallianwalaBagh ਦੇ ਅੰਦਰ ਨਾ ਮੀਟਿੰਗ ਰੱਖੀ ਗਈ ਸੀ ਰੋਲੈਟ ਐਕਟ ਦੇ ਵਿਰੁੱਧ। ਰੋਲੈਟ ਐਕਟ ਇੱਕ ਤਰ੍ਹਾਂ ਦਾ ਕਾਨੂੰਨ ਸੀ, ਉਹਦੇ ਮੁਤਾਬਿਕ ਨਾ ਜਿਹਦੇ ਉੱਤੇ ਵੀ ਸ਼ੱਕ ਹੋਇਆ ਉਹਨੂੰ ਸਿੱਧਾ ਹੀ ਫੜ ਕੇ ਦੋ ਸਾਲ ਲਈ ਜੇਲ੍ਹ 'ਚ ਬੰਦ ਕਰ ਦਿੱਤਾ। ਤੇ ਇੱਥੇ ਘੱਟੋ ਘੱਟ ਦਸ ਤੋਂ ਪੰਦਰਾਂ ਹਜ਼ਾਰ ਦੇ ਕਰੀਬ ਲੋਕ ਇਕੱਤਰਿਤ ਹੋਏ ਸੀ। ਹੁਣ ਤੁਸੀਂ ਕਹੋਗੇ ਕਿ ਇੰਨੀ ਭੀੜ ਕਿਉਂ ਹੋ ਗਈ ਬਈ? ਕਿਉਂਕਿ ਸਭ ਤੋਂ ਪਹਿਲੇ ਦੇਸ਼ ਭਗਤੀ ਦੀ ਭਾਵਨਾ ਕਿੰਨੀ ਸੀ, ਵਿਸਾਖੀ ਦਾ ਤਿਉਹਾਰ ਸੀ, ਗੋਲਡਨ ਟੈਂਪਲ ਦੇ ਨਜ਼ਦੀਕ ਹੀ ਇਹ ਜਗ੍ਹਾ ਸੀ ਤੇ ਦਿਨ ਵੀ ਰਵੀਵਾਰ ਦਾ ਸੀ, ਤੇ ਲੋਕਾਂ ਨੂੰ ਦੇਖਦੇ ਦੇਖਦੇ ਭੀੜ ਕਾਫੀ ਮਾਤਰਾ ਦੇ ਵਿੱਚ ਇੱਥੇ ਇਕੱਤਰਿਤ ਹੋ ਗਈ ਸੀ। ਤੇ ਜਨਰਲ ਡਾਇਰ ਦਾ ਨਾਮ ਤੇ ਸਾਨੂੰ ਸਭ ਨੂੰ ਪਤਾ ਵਾ, ਤੇ ਉਸ ਨੂੰ ਮੀਟਿੰਗ ਦਾ ਪਤਾ ਚੱਲਿਆ ਤੇ ਸ਼ਾਮ ਨੂੰ ਸਾਢੇ ਪੰਜ ਵਜੇ ਦੇ ਕਰੀਬ ਆਪਣੇ ਨੱਬੇ ਸਿਪਾਹੀਆਂ ਦੇ ਨਾਲ, ਉਹ ਇੱਕ ਰਾਸਤਾ ਹੈਗਾ ਸੀ ਆਉਣ ਜਾਣ ਵਕਤ, ਉਸ ਨਾਲ ਇੱਕੋ ਹੀ ਰਾਸਤਾ ਹੁੰਦਾ ਸੀ, ਥੋੜਾ ਪਿੱਛੇ ਦੇਖੋਗੇ ਨਾ ਲਾਸਟ ਦੇ ਵਿੱਚ ਤੇ ਤੁਹਾਨੂੰ ਪਤਾ ਲੱਗੇਗਾ ਜਿੱਥੋਂ ਆਪਾਂ ਐਂਟਰੀ ਕਰਦੇ ਹਾਂ, ਉਸੇ ਰਾਸਤੇ 'ਚੋਂ ਆ ਗਿਆ ਸਿੱਧਾ, ਉਹਦੇ ਸਿਪਾਹੀ ਫੈਲ ਗਏ। ਇੱਥੇ ਅੱਗੇ ਮੀਟਿੰਗ ਚੱਲਦੀ ਪਈ ਸੀ ਸਾਰੇ ਬਾਗ ਦੇ ਵਿੱਚ, ਬਗੈਰ ਕੋਈ ਚੇਤਾਵਨੀ ਦਿੱਤੇ ਉਹਨੇ ਆਪਣੇ ਸਿਪਾਹੀਆਂ ਨੂੰ ਇਹੋ ਹੀ ਆਦੇਸ਼ ਦਿੱਤਾ ਕਿ ਗੋਲਾਬਾਰੀ ਚਾਲੂ ਕਰੋ। ਪੂਰੇ ਦਸ ਮਿੰਟ ਤੱਕ ਗੋਲਾਬਾਰੀ ਹੁੰਦੀ ਰਹੀ, ਸੋਲਾਂ ਸੌ ਪੰਜਾਹ ਗੋਲੀ ਚੱਲੀ ਤੇ ਕਾਫੀ ਨਿਰਦੋਸ਼ ਇਹਦੇ ਵਿੱਚ ਵਿਅਕਤੀ ਮਾਰੇ ਗਏ ਸੀ। ਉਹਨਾਂ ਦੀ ਅੱਗੇ ਦੇਖਾਂਗੇ ਨਾ, ਇਸ ਸਾਈਡ ਤੇ ਖੂਹ ਵੀ ਆਏਗਾ, ਸ਼ਹੀਦੀ ਖੂਹ। ਖੂਹ ਉਸ ਵਕਤ ਵੀ ਹੁੰਦਾ ਸੀ, ਅੱਜ ਵੀ ਆ। ਫਰਕ ਸਿਰਫ ਇੰਨਾ ਹੈਗਾ ਕਿ ਉਸ ਸਮੇਂ ਗਰਾਊਂਡ ਲੈਵਲ ਤੇ ਸੀ, ਮਤਲਬ ਜ਼ਮੀਨ ਦੀ ਸਤਹ ਦੇ ਬਰਾਬਰ ਹੈਗਾ ਸੀ ਤੇ ਪਾਣੀ ਭਰਿਆ ਹੋਇਆ ਸੀ, ਪਾਣੀ ਨਾਲ ਫੁੱਲ ਹੈਗਾ ਸੀ। ਗੋਲੀਬਾਰੀ ਤੋਂ ਬਚਣ ਲਈ ਲੋਕਾਂ ਨੇ ਉਹ 'ਚ ਛਾਲਾਂ ਮਾਰੀਆਂ, ਕੁਝ ਭਗਦੜ 'ਚ ਵੈਸੇ ਹੀ ਡਿੱਗ ਪਏ ਤੇ ਇੱਕ ਸੌ ਵੀਹ ਡੈੱਡ ਬੋਡੀਆਂ ਉਹਦੇ ਵਿੱਚੋਂ ਕੱਢੀਆਂ ਗਈਆਂ ਸੀ। ਉਸ ਤੋਂ ਬਾਅਦ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਨਜ਼ਰ ਆਉਣਗੇ ਤੇ ਗੋਲੀਬਾਰੀ ਗੇਟ ਤੋਂ ਹੀ ਚੱਲੀ ਸੀ। ਤੇ ਤੁਹਾਨੂੰ ਦੱਸਿਆ ਖੂਹ ਵੀ ਗਰਾਊਂਡ ਲੈਵਲ ਤੇ ਗਏ ਤੇ ਸਿੱਧੀ ਜਿਹੜੀ ਲੋਕਾਂ ਨੂੰ ਗੋਲੀ ਨਹੀਂ ਲੱਗੀ ਜਾਂ ਲੋਕਾਂ ਦਾ ਸੀਨਾ ਚੀਰਦੇ ਹੋਏ ਅੱਜ ਵੀ ਦੀਵਾਰਾਂ ਦੇ ਉੱਪਰ ਉਹਦੇ ਨਿਸ਼ਾਨ ਮੌਜੂਦ ਨੇ। ਮੇਰੇ ਪਿੱਛੇ ਦੇਖੋਗੇ ਤੁਹਾਨੂੰ ਸਮਾਰਕ ਨਜ਼ਰ ਆਏਗਾ, ਉਹਨੂੰ ਕਹਿੰਦੇ ਜੀ ਫਲੇਮ ਆਫ ਲਿਬਰਟੀ। ਉੱਨੀ ਸੌ ਇਕੱਠ ਚ ਡਾਕਟਰ ਰਾਜਿੰਦਰ ਪ੍ਰਸਾਦ ਜੀ ਤੇ ਪੰਡਿਤ ਜਵਾਹਰ ਲਾਲ ਜੀ ਨਹਿਰੂ, ਪਹਿਲੇ ਰਾਸ਼ਟਰਪਤੀ ਸਾਹਿਬ ਤੇ ਪਹਿਲੇ ਪ੍ਰਧਾਨ ਮੰਤਰੀ ਜੀ ਨੇ ਇਹਨੂੰ ਸਥਾਪਿਤ ਕੀਤਾ ਤੇ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਸੀਂ ਇੱਥੇ ਹੀ ਦਿੰਦੇ ਹਾਂ ਜੀ। ਮਰਿਆਦਾ ਹੈ ਜੀ ਕਿ ਸਭ ਤੋਂ ਪਹਿਲੇ ਤੇ ਮੈਂ ਜਿੰਨੇ ਵੀ ਸਾਡੇ ਦੇਸ਼ ਵਾਸੀ ਨੇ, ਦੇਸ਼ ਕੀ ਵਿਦੇਸ਼ਾਂ ਦੇ ਵਿੱਚ ਵੀ ਰਹਿੰਦੇ ਨੇ, ਮੈਂ ਇਹੋ ਹੀ ਅਪੀਲ ਕਰਨਾ ਚਾਹੁੰਦਾ ਕਿ ਇਹ ਇੱਕ ਪਿਕਨਿਕ ਸਪੌਟ ਨਹੀਂ ਹੈਗਾ ਜੀ।
ਇਹ ਇੱਕ ਸ਼ਹੀਦਾਂ ਦੀ ਧਰਤੀ ਹੈ। ਅਸੀਂ ਅੱਜ ਚਲੋ ਹੁਣ ਮੈਂ ਸ਼ੇਵ ਕਰਨਾ, ਇੱਕ ਕੱਟ ਕੱਟ ਲੱਗ ਜਾਂਦਾ ਤੇ ਮੈਨੂੰ ਕਿੰਨੀ ਦਰਦ ਹੁੰਦੀ, ਮੈਂ ਸਭ ਤੋਂ ਪਹਿਲੇ ਡੈਟੋਲ, ਫਿਟਕੜੀ ਜਾਂ ਇੰਜੈਕਸ਼ਨ ਲੈਣਾ ਕਿ ਕੁਛ ਨਾ ਹੋ ਜਾਏ। ਉਸ ਸਮੇਂ ਕੀ ਸੀ, ਕਿੰਨੀ ਗੋਲੀਆਂ ਖਾਧੀਆਂ, ਚੌਵੀ ਘੰਟੇ ਤੜਪ ਤੜਪ ਕੇ ਦਮ ਤੋੜਿਆ। ਇੱਥੇ ਆ ਕੇ ਅਸੀਂ ਸੌਫਟ ਹੀ ਖਾਈਏ, ਇੱਥੇ ਆ ਕੇ ਅਸੀਂ ਜਨਮ ਦਿਨ ਮਨਾਈਏ, ਇਹ ਕੋਈ ਉਚਿਤ ਅਦਾ ਨਹੀਂ ਬਣਦਾ ਜੀ। ਸ਼ਹੀਦਾਂ ਦੀ ਜਗ੍ਹਾ ਪ੍ਰਣਾਮ ਕਰਨਾ ਚਾਹੀਦਾ, ਇਹਨੂੰ ਮਹਿਸੂਸ ਕਰਨਾ ਚਾਹੀਦਾ ਕਿ ਸਾਨੂੰ ਆਜ਼ਾਦੀ ਕਿਸ ਤਰ੍ਹਾਂ ਮਿਲੀ, ਗੱਲਾਂ ਨਾਲ ਨਹੀਂ ਮਿਲੀ, ਕੁਰਬਾਨੀਆਂ ਦੇ ਦੇ ਕੇ ਮਿਲੀ।
sakajallianwalabagh ਦਾ ਇੱਕ ਅਹਿਮ ਹਿੱਸਾ ਸ਼ਹੀਦੀ ਖੂਹ, ਜਿੱਥੇ ਕਰੀਬ ਇੱਕ ਸੌ ਵੀਹ ਲਾਸ਼ਾਂ ਬਰਾਮਦ ਹੋਈਆਂ ਸਨ। ਜਦੋਂ ਗੋਲੀਬਾਰੀ ਹੋਈ ਹੈ, ਜਨਰਲ ਡਾਇਰ ਨੇ ਫਾਇਰਿੰਗ ਕਰਨੀ ਸ਼ੁਰੂ ਕੀਤੀ ਤਾਂ ਲੋਕਾਂ ਨੇ ਭੱਜਦੇ ਹੋਏ ਜਾਨ ਬਚਾਉਣ ਵਾਸਤੇ ਖੂਹ ਦੇ ਵਿੱਚ ਛਾਲਾਂ ਮਾਰੀਆਂ ਸਨ, ਪਰ ਨਹੀਂ ਸੀ ਪਤਾ ਕਿ ਉਹ ਜਨਰਲ ਡਾਇਰ ਦੀਆਂ ਗੋਲੀਆਂ ਤੋਂ ਨਹੀਂ ਬਚ ਸਕਣਗੇ। ਇਤਿਹਾਸ ਦਾ ਉਹ ਕਾਲਾ ਦਿਨ ਜਿਸ ਦਿਨ ਵੀਹ ਹਜ਼ਾਰ ਦੇ ਕਰੀਬ ਇੱਥੇ ਇਕੱਠ ਹੋਇਆ ਸੀ, ਪਰ ਹਜ਼ਾਰਾਂ ਦੀ ਜਾਨ ਗਈ ਹੈ, ਹਜ਼ਾਰਾਂ ਜ਼ਖਮੀ ਹੋਏ ਸੀ। ਉਸ ਵੇਲੇ ਦੀ ਗੱਲ ਕਰੀਏ ਤਾਂ ਜਲ੍ਹਿਆਂਵਾਲੇ ਬਾਗ਼ ਦੀ ਹਰ ਦੀਵਾਰ ਤੇ ਗੋਲੀਆਂ ਦੇ ਨਿਸ਼ਾਨ ਜੋ ਅੱਜ ਵੀ ਇੱਥੇ ਦੇਖੇ ਜਾ ਸਕਦੇ ਨੇ। शहीदों की चिताओं पर लगेंगे हर बरस मेले, वतन पर मरने वालों का यही बाकी निशान होगा। ਉਹਨਾਂ ਸ਼ਹੀਦਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਦੇਸ਼ ਵਾਸਤੇ ਆਪਣਾ ਕਤਰਾ ਤੱਕ ਦੇਸ਼ ਦੇ ਕੁਰਬਾਨ ਕੀਤਾ। ਜਲ੍ਹਿਆਂਵਾਲੇ ਬਾਗ਼ ਦਾ ਸਾਕਾ ਅੱਜ ਤੇਰਾਂ ਅਪ੍ਰੈਲ ਸੰਨ ਉੱਨੀ ਸੌ ਉੱਨੀ ਜਦੋਂ ਵੀ ਯਾਦ ਕਰਦੇ ਹਾਂ ਤਾਂ ਉਸ ਨੂੰ ਕਾਲੇ ਦਿਨ ਵਜੋਂ ਮਨਾਇਆ ਜਾਂਦਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, amritsar।